ਦੋਸਤੋ, Sangram TV ਤੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਨਾਲ ਟੈਲੀਫੋਨ ਰਾਹੀਂ ਜੁੜੇ ਹੋਏ ਨੇ ਸਾਥੀ ਧਰਮਿੰਦਰ ਮੁਕੇਰੀਆਂ ਜੀ, ਜਿਹੜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬੇ ਦੇ ਜਨਰਲ ਸਕੱਤਰ ਨੇ। ਸਵਾਗਤ ਜੀ।
ਧੰਨਵਾਦ ਜੀ ਤੁਹਾਡਾ।
ਧਰਮਿੰਦਰ ਮੁਕੇਰੀਆਂ ਜੀ, ਤੁਸੀਂ ਅੱਜ ਕੱਲ੍ਹ ਜਦੋਂ ਨੌਜਵਾਨਾਂ ਨੂੰ ਜਥੇਬੰਦ ਕਰਦੇ ਹੋ ਤੇ ਨਾਲੋਂ ਨਾਲ ਤੁਸੀਂ ਅੱਜ ਕੱਲ੍ਹ ਮੁਕੇਰੀਆਂ ਵਾਲੇ ਏਰੀਏ ਦੇ ਵਿੱਚ ਜਿਹੜੀ ਮਾਈਨਿੰਗ ਦੀ ਆ ਉਹ ਲੜਾਈ ਲੜ ਰਹੇ ਹੋ। ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਇਹ ਏਰੀਆ ਜਿਹੜਾ ਮਾਈਨਿੰਗ ਵਾਲਾ ਹੈਗਾ, ਇਹ ਜ਼ਿਆਦਾ ਕਿੱਥੇ ਪੈਂਦਾ, ਕਿਹੜੇ ਏਰੀਏ ਦੇ ਵਿੱਚ ਤੁਸੀਂ ਜਿਹੜਾ ਆ ਕੰਮ ਕਾਰ ਕਰ ਰਹੇ ਹੋ?
ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਢੀ ਦਾ ਖੇਤਰ ਹੈ, ਜਿਹਦੇ ਵਿੱਚ ਦੋ ਹਲਕੇ ਲੱਗਦੇ ਆ, ਦਸੂਹਾ ਤੇ ਮੁਕੇਰੀਆਂ।
ਜੀ।
ਤੇ ਬਿਲਕੁਲ ਬਿਆਸ ਦਰਿਆ ਦੇ ਵਿੱਚੋਂ ਵਿੱਚ ਤੇ ਲਾਗੇ ਦਾ ਜਿਹੜਾ ਏਰੀਆ ਹੈ, ਜਿਹਦੇ ਵਿੱਚ ਸਾਡੀ ਸ਼ਿਵਾਲਿਕ ਦੀ ਪਹਾੜੀਆਂ ਵੀ ਹੈ ਤੇ ਸਾਡਾ ਹਾਜੀਪੁਰ ਦਾ ਖੇਤਰ ਹੈ, ਜਿੱਥੇ ਵਾਹੀਯੋਗ ਜ਼ਮੀਨਾਂ ਵੀ ਹੈ, ਉੱਥੇ ਗੈਰ ਕਾਨੂੰਨੀ ਮਾਈਨਿੰਗ ਦਾ ਜਿਹੜਾ ਕਾਰੋਬਾਰ ਹੈ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧਦਾ ਪਿਆ ਹੈ।
ਜੀ। ਜੀ। ਜੀ ਜੀ।
ਤੇ ਉੱਥੇ ਕਈ ਲੰਬੇ ਅਰਸੇ ਤੋਂ ਲੋਕ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਤੇ ਕਰੱਸ਼ਰ ਮਾਫੀਆ ਦੇ ਵਿਰੁੱਧ ਲੜ ਰਹੇ ਹੈ।
ਜੀ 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 ਜੀ। ਕਿਸ ਢੰਗ ਦੇ ਨਾਲ ਤੁਹਾਡੀ ਜਿਹੜੀ ਇਹ ਲੜਾਈ ਚੱਲ ਰਹੀ ਆ?
ਦੇਖੋ, 2007 ਤੋਂ ਲਗਾਤਾਰ ਕ੍ਰੈਸ਼ਰ ਇੰਡਸਟਰੀ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਹੈ ਤੇ ਜਿਹੜੀ ਸ਼ਿਵਾਲਿਕ ਪਹਾੜੀਆਂ, ਇਹਨਾਂ ਦੇ ਪੈਰਾਂ ਦੇ ਹੇਠਾਂ ਜਿਹੜੀ ਜ਼ਮੀਨ ਆ ਜਾਂਦੀ ਹੈ, ਜਿਹਨੂੰ ਕਹਿ ਲਈਏ ਵੀ ਸ਼ਿਵਾਲਿਕ ਦੇ ਫੁੱਟ ਹਿੱਲ ਹੈ, ਉੱਥੇ ਜਿਹੜੀ ਜ਼ਮੀਨ ਦੀ ਸਥਿਤੀ ਹੈ ਵੀ 2-3 ਫੁੱਟ ਉੱਪਰ ਮਿੱਟੀ ਹੁੰਦੀ ਹੈ ਤੇ ਥੱਲੇ ਵੱਡੀ ਮਾਤਰਾ 'ਚ ਪੱਥਰ ਹੁੰਦਾ ਹੈ। ਤੇ ਕ੍ਰਸ਼ਰ ਇੰਡਸਟਰੀ ਲਗਾਤਾਰ ਜਿਹੜੀ ਆ ਉੱਥੇ ਜਿਹੜੀਆਂ ਕਾਨੂੰਨ ਵੀ ਜੋ ਕਹਿੰਦਾ ਆ ਉਹਨੂੰ ਸਾਰੇ ਕੁਛ ਨੂੰ ਪਿੱਛੇ ਛੱਡ ਕੇ, ਪਾਸੇ ਕੱਟ ਕੇ ਉੱਥੇ 150, 200-200 ਫੁੱਟ ਤੱਕ ਮਾਈਨਿੰਗ ਕਰਦਾ ਆ।
ਜੀ ਜੀ।
ਤੇ ਇਹਦੇ ਕਰਕੇ ਜਿਹੜੇ ਵਾਹੀਯੋਗ ਜ਼ਮੀਨਾਂ ਆ ਉਹ ਲਗਾਤਾਰ ਤਬਾਹ ਹੁੰਦੀਆਂ ਆ। ਲੋਕਾਂ ਦੇ ਜਿਹੜੇ ਖੇਤ ਹੈ ਉਹ ਆਪਣਾ ਟਰੈਕਟਰ ਬੰਨੇ ਤੇ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਲਾਗੇ 100-100, 150-150 ਫੁੱਟ ਤੱਕ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੁੰਦੀ ਹੈ। ਇੱਦਾਂ ਹੀ ਸ਼ਿਵਾਲਿਕ ਦੀ ਪਹਾੜੀਆਂ ਹੈ, ਦਸੂਹਾ ਕੰਸਟੀਚੁਐਂਸੀ ਦਾ ਤਲਵਾੜਾ ਹੈ, ਜਿੱਥੇ ਉਹ ਪਹਾੜ ਲਗਾਤਾਰ ਜਿਹੜੇ ਹੈ ਕੀ ਕਹਿੰਦੇ ਦਫਾ 4 ਔਰ 5 ਦੇ ਵਿੱਚ ਆਉਂਦੇ ਆ, ਜਿੱਥੋਂ ਇੱਕ ਦਰਖਤ ਨਹੀਂ ਕੱਟਿਆ ਜਾ ਸਕਦਾ, ਪਰ ਉੱਥੋਂ ਪਹਾੜ ਲਗਾਤਾਰ ਜਿਹੜੇ ਆ ਪੱਟੇ ਜਾਂਦੇ ਆ।
ਜੀ।
ਤੇ ਬਿਆਸ ਦਰਿਆ ਆ, ਬਿਆਸ ਦਰਿਆ ਦੇ ਵੀ ਜਿਹੜਾ ਵਿੱਚੋਂ ਵਿੱਚ ਜਿਹੜੀ ਹੈ ਬੜੀ ਲਾਰਜ ਸਕੇਲ ਦੇ ਉੱਪਰ ਮਾਈਨਿੰਗ ਹੁੰਦੀ ਹੈ ਤੇ ਇਹਦੇ ਵਿਰੁੱਧ ਅਸੀਂ ਲਗਾਤਾਰ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਬਣਾ ਕੇ ਸੰਘਰਸ਼ ਕਰਦੇ ਆ ਰਹੇ ਹਾਂ।
ਜੀ।
ਤੇ 2000 ਜੇ ਕਹਿ ਲਈਏ ਵੀ 22 ਤੋਂ ਬਾਅਦ ਜਦੋਂ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ 'ਚ ਆਈ ਹੈ ਤੇ ਇਹਨ ਵਾਅਦੇ ਤਾਂ ਇਹ ਕੀਤੇ ਵੀ ਅਸੀਂ ਪੰਜਾਬ ਦਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਹੈ ਉਹਨੂੰ ਨੱਥ ਪਾਵਾਂਗੇ।
ਜੀ। ਜੀ ਜੀ।
ਤੇ ਅਰਵਿੰਦ ਕੇਜਰੀਵਾਲ ਨੇ ਬਕਾਇਦਾ ਕਿਹਾ ਵੀ 20,000 ਕਰੋੜ ਰੁਪਈਆ ਆਪਾਂ ਇਹਦੇ ਵਿੱਚੋਂ ਮਾਈਨਿੰਗ ਦੇ ਵਿੱਚੋਂ ਸਰਕਾਰੀ ਧਨ ਜਿਹੜਾ ਇਕੱਠਾ ਕਰਾਂਗੇ।
ਜੀ
ਤੇ ਲਗਾਤਾਰ ਲੋਕਾਂ ਦੀ ਵੀ ਲੜਾਈ ਇਹ ਹੁੰਦੀ ਲੜਾਈ ਰਹੀ ਹੈ ਵੀ ਜੇ ਮਾਈਨਿੰਗ ਹੋਣੀ ਵੀ ਹੈ ਤੇ ਉਹਦਾ ਪੈਸਾ ਜਿਹੜਾ ਸਰਕਾਰੀ ਖਜ਼ਾਨੇ 'ਚ ਹੋ ਜਾਣਾ ਚਾਹੀਦਾ ਹੈ ਤੇ ਉਹ ਇੱਕ ਲਿਮੀਟੇਸ਼ਨ ਤੱਕ ਹੋਣੀ ਚਾਹੀਦੀ ਹੈ। ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਇਹ ਹੋਰ ਜ਼ਿਆਦਾ ਤੇਜ਼ੀ ਨਾਲ ਵਧਿਆ ਇਹ ਕਾਰੋਬਾਰ। ਜਿਹੜਾ ਗੁੰਡਾ ਟੈਕਸ 600 ਤੋਂ 700 ਰੁਪਈਆ ਸੀਗਾ ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ, ਉਹ ਅੱਜ 1400 ਰੁਪਏ ਪ੍ਰਤੀ ਸੈਂਕੜਾ ਜਿਹੜਾ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਭਗਵੰਤ ਮਾਨ ਦੀ ਪੰਜਾਬ ਸਰਕਾਰ ਵਸੂਲ ਰਹੀ ਹੈ।
ਉੱਥੇ ਵੀ ਜਿਹੜੀ ਕ੍ਰੈਸ਼ਰਾਂ ਦੀ ਤਾਦਾਦ ਹੈ, ਕਹਿ ਲਈਏ ਮਾਈਨਿੰਗ ਦੀ ਜਿਹੜੀ ਹੈ ਮਾਤਰਾ ਹੋਰ ਜ਼ਿਆਦਾ ਹੋ ਗਈ ਹੈ ਵੀ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਜਿਹੜੇ ਹੁਣ ਜ਼ਿਆਦਾਤਰ ਮੋਰਚੇ ਲੱਗਣ ਦੇ ਕਾਰਨ ਇਹ ਬਣਿਆ ਵੀ ਸਰਕਾਰ ਬਿਨਾਂ ਕੁਝ ਦੇਖੇ ਪਰਖੇ ਹੋਰ ਕ੍ਰੈਸ਼ਰਾਂ ਨੂੰ ਜਿਹੜੀ ਹੈ ਮਾਨਤਾ ਜਿਹੜੀ ਆ ਉਹ ਦੇਈ ਜਾ ਰਹੀ ਹੈ, ਜਿਹਦੇ ਨਾਲ ਪਹਿਲਾਂ ਹੀ ਜਿਹੜਾ ਮਾਈਨਿੰਗ ਦੇ ਨਾਲ ਪ੍ਰਭਾਵਿਤ ਏਰੀਆ ਹੈ ਉੱਥੇ ਹੋਰ ਜ਼ਿਆਦਾ ਸਟੋਨ ਕ੍ਰੈਸ਼ਰ ਲੱਗਣ ਲੱਗ ਪਏ ਹੈ। 2023 ਦੇ ਵਿੱਚ ਅਸੀਂ ਹੜ੍ਹਾਂ ਦੀ ਮਾਰ ਝੱਲੀ ਜਿਹੜੇ ਪਿੰਡ ਪੰਜਾਬ ਦੇ ਨਾਲੋਂ ਕੱਟ ਆਫ ਹੋ ਗਏ ਹੜ੍ਹ ਕਰਕੇ, ਕਿਉਂਕਿ ਜਿਹੜੇ ਹੜ੍ਹ ਹੈ ਉਹਦੇ ਵਿੱਚ ਸਿੱਧੇ ਤੌਰ ਤੇ ਗੱਲ ਸਾਹਮਣੇ ਆਈ ਵੀ ਇਹ ਮੈਨ ਮੇਡ ਸੀਗੇ, ਕਿਉਂਕਿ ਗੈਰ ਕਾਨੂੰਨੀ ਮਾਈਨਿੰਗ ਕਰਕੇ ਦਰਿਆਵਾਂ ਦੇ ਰੁੱਖ ਮੋੜ ਦਿੱਤੇ ਤੇ ਜਿਹਦੇ ਕਰਕੇ ਪਾਣੀ ਪਿੰਡਾਂ ਦੇ ਵਿੱਚ ਤੇ ਹੋਰ ਆਬਾਦੀਆਂ ਤੱਕ ਗਿਆ ਤੇ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਝੱਲਣਾ ਪਿਆ।
ਜੀ, ਜੀ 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 ਜੀ।
ਪਰ ਪੰਜਾਬ ਸਰਕਾਰ ਹੁਣ ਦੁਬਾਰਾ ਤੋਂ ਹੋਰ ਜ਼ਿਆਦਾ, ਜਿੱਦਾਂ ਕਹਿ ਲਈਏ ਵੀ ਭਗਵੰਤ ਮਾਨ ਤਾਂ ਦੇਖ ਹੀ ਨਹੀਂ ਰਿਹਾ ਵੀ ਵਾਤਾਵਰਨ ਦਾ ਉਜਾੜਾ ਕਿੰਨੇ ਕੁ ਵੱਡੇ ਪੱਧਰ ਤੇ ਹੈ, ਤੇ ਕ੍ਰੈਸ਼ਰਾਂ ਦੀ ਹੋਰ ਜ਼ਿਆਦਾ ਤਾਦਾਦ ਵਧਣ ਦੇ ਨਾਲ ਸਾਡੀ ਮਜਬੂਰੀ ਇਹ ਬਣ ਗਈ ਵੀ ਅਸੀਂ ਹੁਣ ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਵੱਲੋਂ ਅਲੱਗ-ਅਲੱਗ ਪਿੰਡਾਂ 'ਚ ਜਿੱਥੇ ਹੋਰ ਸਟੋਨ ਕ੍ਰੈਸ਼ਰ ਪਿੰਡਾਂ ਦੀ ਆਬਾਦੀਆਂ ਦੇ ਵਿੱਚ ਲੱਗ ਰਹੇ ਆ, ਉੱਥੇ ਪੱਕੇ ਮੋਰਚੇ ਲਗਾ ਕੇ ਰੱਖੇ ਹੋਏ ਆ, ਕਿਉਂਕਿ ਅਸੀਂ ਸਾਫ਼ ਕਹਿ ਰਹੇ ਹਾਂ ਵੀ ਜੇ ਇੱਥੇ ਹੋਰ ਮਾਈਨਿੰਗ ਹੋਈ ਤੇ ਇਲਾਕਾ ਜਿਹੜਾ ਆ ਇੱਥੋਂ ਦੇ ਵੱਡੀ ਗਿਣਤੀ ਪਿੰਡ ਜਿਹੜੇ ਆ ਉਹ ਤਬਾਹ ਹੋ ਜਾਣੇ, ਜਿਹੜੇ ਪੰਜਾਬ ਦੇ ਨਕਸ਼ੇ ਤੋਂ ਖਤਮ ਹੋ ਜਾਣੇ।
ਇਹਦਾ ਮਤਲਬ ਤੁਹਾਡੇ ਤੇ ਫਿਰ ਡਬਲ ਲੜਾਈ ਆ, ਇੱਕ ਤਾਂ ਮਾਈਨਿੰਗ ਦੀ, ਇੱਕ ਕ੍ਰੈਸ਼ਰ ਦੀ, ਹਨਾ? ਮਤਲਬ ਦੋ ਥਾਵਾਂ ਦੇ ਉੱਤੇ।
ਹਾਂ, ਬਿਲਕੁਲ, ਕਿਉਂਕਿ ਇੱਕ ਕ੍ਰਸ਼ਰ ਇੰਡਸਟਰੀ ਹੈ ਜਿਹਨੂੰ ਮਾਨਤਾ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਦਿੰਦਾ ਹੈ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਉਹ ਇਹਨਾਂ ਨੂੰ ਮਾਨਤਾ ਇਹ ਕਹਿ ਕੇ ਦਿੰਦਾ ਵੀ ਇੰਡਸਟਰੀ ਲਗਾਉਣੀ ਹੈ, ਅਸੀਂ ਜਿਹੜਾ ਮਟੀਰੀਅਲ ਹੈ, ਕੱਚਾ ਮਾਲ ਹੈ, ਉਹ ਅਸੀਂ J&K ਤੋਂ ਹਿਮਾਚਲ ਤੋਂ ਲੈ ਕੇ ਆਉਣਾ। ਪਰ ਜ਼ਮੀਨੀ ਹਕੀਕਤ ਕੀ ਹੈ ਵੀ ਜਿਹੜਾ ਕੱਚਾ ਮਾਲ ਸਾਰਾ ਉਹੀ ਜਿੱਥੇ ਉਹ ਸਟੋਨ ਕ੍ਰਸ਼ਰ ਲੱਗਾ ਹੁੰਦਾ ਉਸੇ ਖੇਤਰ ਦੇ ਵਿੱਚੋਂ ਉਹ ਕੱਚਾ ਮਾਲ ਦੀ ਪਟਾਈ ਕਰਦੇ ਆ, ਜਦ ਕਿ ਗਰਾਊਂਡ ਦੇ ਵਿੱਚ ਕੋਈ ਵੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਖੱਡ ਨਹੀਂ ਹੈ। ਜਿਸ ਖੇਤਰ ਦੇ ਵਿੱਚ ਅਸੀਂ ਲੜਦੇ ਪਏ ਹਾਂ ਉੱਥੇ ਇੱਕ ਵੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਖੱਡ ਹੈ ਨਹੀਂ ਜਿੱਥੋਂ ਰੇਤਾ, ਬਜਰੀ ਜਾਂ ਗ੍ਰੈਵਲ ਜਿਹੜਾ ਪੱਟਿਆ ਜਾ ਸਕਦਾ ਹੈ। ਤੇ ਇਸੇ ਕਰਕੇ ਦੋ ਪ੍ਰਕਾਰ ਦੀ ਮੂਵਮੈਂਟ ਹੈ, ਇੱਕ ਤਾਂ ਰਿਹਾਇਸ਼ੀ ਆਬਾਦੀਆਂ ਦੇ ਵਿੱਚ ਸਟੋਨ ਕ੍ਰੈਸ਼ਰਾਂ ਨੂੰ ਲਗਾ ਦੇਣਾ, ਜਦ ਕਿ ਰਿਹਾਇਸ਼ੀ ਆਬਾਦੀ ਦੇ ਵਿੱਚ ਜਿਹੜਾ ਹੈ ਕ੍ਰੈਸ਼ਰ ਦੇ ਚੱਲਣ ਦੇ ਨਾਲ ਉਹਦਾ ਸ਼ੋਰ ਦਾ ਪ੍ਰਦੂਸ਼ਣ, ਉਹਦੇ ਜਿਹੜਾ ਵਾਤਾਵਰਨ ਦੇ ਵਿੱਚ ਜਿਹੜਾ ਉਹਦੀ ਧੂੜ ਮਿੱਟੀ ਦਾ ਪ੍ਰਦੂਸ਼ਣ, ਉਹਦੀ ਆਵਾਜਾਈ ਦੇ ਨਾਲ ਸੜਕਾਂ ਦਾ ਭੰਨ ਤੋੜ ਤੇ ਹਾਦਸਿਆਂ ਦੇ ਵੱਲ ਨੂੰ ਜਾਣਾ, ਉਹਦੇ ਤੋਂ ਬਾਅਦ ਜਿਹੜਾ ਉਹਦੇ ਵੱਲੋਂ ਕੀਤੀ ਜਾ ਰਹੀ ਗੈਰ ਕਾਨੂੰਨੀ ਮਾਈਨਿੰਗ, ਉੱਥੇ ਨੇੜੇ ਤੇੜੇ ਦੇ ਖੇਤਾਂ ਨੂੰ ਜਿਹੜਾ ਡੂੰਘਾ ਡੂੰਘਾ ਤੱਕ ਪੱਟਣਾ, ਇਹ ਦੋ ਪ੍ਰਕਾਰ ਦੀ ਲੜਾਈ ਜਿਹੜੀ ਹੈ ਸਾਡੇ ਇਸ ਖੇਤਰ ਦੇ ਵਿੱਚ ਚੱਲਦੀ ਪਈ ਹੈ।
ਜੀ, ਜਿਹੜੀਆਂ ਆਮ ਤੌਰ ਤੇ ਮਾਈਨਿੰਗ ਹੁੰਦੀ ਆ ਉਹਦੇ ਵਿੱਚ ਤਾਂ ਖੱਡਾਂ ਦੀ ਜਦੋਂ ਨਿਲਾਮੀ ਕੀਤੀ ਜਾਂਦੀ ਆ ਜਾਂ ਖੱਡ ਨੂੰ ਮਤਲਬ ਮਨਜ਼ੂਰੀ ਦਿੱਤੀ ਜਾਂਦੀ ਆ, ਬਕਾਇਦਾ ਉਹਦਾ ਸਰਵੇ ਕੀਤਾ ਜਾਂਦਾ। ਵੈਸੇ ਕਰਨ ਨਾ ਕਰਨ ਮਤਲਬ ਕਾਗਜ਼ਾਂ ਦੇ ਵਿੱਚ ਜ਼ਰੂਰ ਕੀਤਾ ਜਾਂਦਾ, ਤੁਹਾਡੇ ਵੀ ਕੀਤਾ ਜਾਂਦਾ ਹੋਣਾ। ਤੇ ਇੱਥੇ ਵੀ ਕੁਛ ਇੱਦਾਂ ਦੀਆਂ ਕੋਈ ਰਿਪੋਰਟਾਂ ਆ ਵੀ ਇਹ ਫਿਰ ਕਾਗਜ਼ਾਂ 'ਚ ਖਾਨਾ ਪੂਰਤੀ ਕਿਵੇਂ ਕਰਦੇ ਆ?
ਵੈਸੇ ਜਸਟ ਇਹ ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕੀਤੀ ਜਾਂਦੀ ਹੈ, ਗਰਾਊਂਡ ਦੇ ਵਿੱਚ ਕੋਈ ਆਪਸ਼ਨ ਨਹੀਂ, ਕੋਈ ਉਹਦਾ ਪੈਰਾਮੀਟਰ ਨਹੀਂ ਦੇਖੇ ਜਾਂਦੇ, ਕਿਉਂਕਿ ਇੱਕ ਮਿਨਰਲ ਮਾਈਨਿੰਗ ਪਾਲਿਸੀ ਇਹ ਕਹਿੰਦੀ ਹੈ ਵੀ ਜਿਸ ਜਿਹੜਾ ਮੈਦਾਨੀ ਇਲਾਕਾ ਲਗਭਗ 5 ਹੈਕਟੇਅਰ ਤੋਂ ਵੱਧ ਹੋਊਗਾ ਉੱਥੇ ਜਿਹੜੀ ਖੱਡ ਨਿਲਾਮ ਕੀਤੀ ਜਾ ਸਕਦੀ ਹੈ।
ਜੀ ਜੀ।
ਪਰ ਗਰਾਊਂਡ ਦੇ ਵਿੱਚ ਕੋਈ ਵੀ ਅਜਿਹਾ ਖੇਤਰ ਨਹੀਂ, ਜਿੱਦਾਂ ਕਹਿ ਲਈਏ ਵੀ ਹਾਜ਼ੀਪੁਰ ਦੇ ਖੇਤਰ ਦੇ ਵਿੱਚ ਜਿੱਥੇ ਮਾਈਨਿੰਗ ਹੋ ਰਹੀ ਹੈ ਉੱਥੇ ਤਾਂ ਮਤਲਬ ਆਪਾਂ ਕਹਿ ਲਈਏ ਵੀ ਖੱਡ ਦੀ ਕੋਈ ਨਾਮੋ ਨਿਸ਼ਾਨ ਹੀ ਹੈ ਨਹੀਂ, ਦਰਿਆ ਹੀ ਹੈ ਨਹੀਂ ਨੇੜੇ ਤੇੜੇ, ਪਰ ਉੱਥੇ ਵੀ ਜਿਹੜੇ ਖੇਤ 150 ਫੁੱਟ ਤੱਕ ਪੱਟ ਲਏ ਜਾਂਦੇ ਆ।
ਤੇ ਜ਼ਮੀਨੀ ਹਕੀਕਤ ਦੇ ਉੱਪਰ ਬਸ ਇਹ ਖੱਡਾਂ ਨੂੰ ਨਿਲਾਮ ਕਰਨਾ ਸਰਕਾਰੀ ਤੌਰ ਤੇ ਬਸ ਕਾਗਜ਼ੀ ਖਾਨਾ ਪੂਰਤੀ ਹੈ, ਪਰ ਜ਼ਮੀਨ ਦੇ ਉੱਪਰ ਜਿਹੜਾ ਹੈ ਕੰਮ ਕਾਰੋਬਾਰ ਹੈ ਜਿਹੜਾ ਉਹ ਸਾਫ਼ ਦੱਸਦਾ ਹੈ ਵੀ ਗੈਰ ਕਾਨੂੰਨੀ ਮਾਈਨਿੰਗ ਕਿੰਨੇ ਵੱਡੇ ਪੱਧਰ ਤੇ ਚੱਲਦੀ ਪਈ ਹੈ।
ਪੰਜਾਬ ਦੇ ਵਿੱਚ ਤੇ ਹੋਰ ਵੀ ਇੱਕ ਨਵਾਂ ਕੰਮ ਸ਼ੁਰੂ ਹੋਇਆ ਜਿਹੜਾ ਕੁਝ ਅਰਸੇ ਤੋਂ ਸ਼ੁਰੂ ਹੋਇਆ ਵੀ ਜਿਹੜਾ ਰੇਤਾ ਦਰਿਆ ਦੇ ਅੰਦਰ ਪਿਆ ਆ ਉਹਦੀ ਸੈਟਲਮੈਂਟ ਵਾਸਤੇ ਵੀ ਉਹਨੂੰ ਮਤਲਬ ਹੜ੍ਹਾਂ ਨੂੰ ਰੋਕਣ ਦੇ ਨਾਮ ਦੇ ਉੱਤੇ ਵੀ ਰੇਤਾ ਚੁਕਵਾਉਣ ਦੀ ਲੋੜ ਆ, ਜਿਹਨੂੰ ਨਿਲਾਮ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਨਿਲਾਮੀ ਦੇ ਕੋਈ ਖੱਡ ਨਿਸ਼ਚਿਤ ਕਰਨ ਦੀ ਲੋੜ ਨਹੀਂ, ਸਿਰਫ ਥਾਂ ਦੀ ਨਿਸ਼ਾਨਦੇਹੀ ਕੀਤੀ। ਉੱਥੇ ਧੱਕਾ ਜਿਹੜਾ ਹੁੰਦਾ ਵਾ, ਜਿਹੜਾ ਆਮ ਕਿਹਾ ਜਾਂਦਾ ਵੀ ਤੁਸੀਂ ਪੁਲਾਂ ਦੇ ਨੇੜਿਓਂ ਨਹੀਂ ਚੱਕ ਸਕਦੇ, ਰੇਲਵੇ ਲਾਈਨਾਂ ਜਿੱਥੋਂ ਲੰਘਦੀਆਂ ਦਰਿਆ ਦੇ ਵਿੱਚ ਦੀ ਤੇ ਉੱਥੋਂ ਨਹੀਂ ਤੁਸੀਂ ਚੱਕ ਸਕਦੇ, ਉੱਥੋਂ ਵੀ ਚੱਕੀ ਜਾਂਦੇ ਆ। ਤੁਹਾਡੇ ਇਸ ਏਰੀਏ ਦੇ ਵਿੱਚ ਵੀ ਇੱਦਾਂ ਦੀਆਂ ਕੋਈ ਘਟਨਾਵਾਂ ਵਾਪਰ ਰਹੀਆਂ?
ਦੇਖੋ, ਸਾਡੇ ਏਰੀਏ ਦੇ ਵਿੱਚ ਤਾਂ ਜਿਹੜੀ ਕਰੱਸ਼ਰ ਇੰਡਸਟਰੀ ਹੈ ਉਹਨੇ ਇੰਨਾ ਕੁ ਜ਼ਿਆਦਾ ਮਤਲਬ ਕਿ ਬੁਰਾ ਹਾਲ ਕੀਤਾ ਹੋਇਆ ਕਿ ਉਹ ਕਿਸੇ ਆਮ ਸਧਾਰਨ ਬੰਦੇ ਨੇ ਜੇ ਕਿਤੇ ਆਪਣਾ ਇੱਕ 100 ਫੁੱਟ ਵੀ ਕਿਤੋਂ ਰੇਤਾ ਚੱਕ ਕੇ ਲਿਆਉਣਾ ਹੋਵੇ, ਉਹਦੇ ਲਈ ਸੰਭਵ ਹੀ ਨਹੀਂ। ਜੇ ਆਮ ਸਧਾਰਨ ਬੰਦਾ ਆਪਣੀ ਟਰੈਕਟਰ ਟਰਾਲੀ ਜੇ ਕਿਤੇ ਦਰਿਆ 'ਚੋਂ ਕਿਤੇ ਖੱਡ ਤੋਂ ਕੁਝ ਭਰਦਾ ਹੈ ਤਾਂ ਉਹਦੇ 'ਤੇ ਛੇਤੀ ਨਾਲ ਸਰਕਾਰ ਪਰਚੇ ਕਰਾ ਦਿੰਦੀ ਹੈ। ਤੇ ਕਰੱਸ਼ਰ ਮਾਫੀਆ ਨੇ ਆਪਣਾ ਮੋਨੋਪੋਲੀ ਅਜਿਹੀ ਬਣਾ ਕੇ ਰੱਖੀ ਹੋਈ ਹੈ ਵੀ ਜਿੰਨਾ ਵੀ ਮਟੀਰੀਅਲ ਹੈ ਉਹ ਥਰੂ ਕਰੱਸ਼ਰਾਂ ਦੇ ਚੱਲਦਾ ਹੈ, ਤੇ ਉਹਦੇ ਲਈ ਆਪਾਂ ਕਹਿ ਲਈਏ ਵੀ ਕਿਤੇ ਤੁਸੀਂ ਮਟੀਰੀਅਲ ਇੱਦਾਂ ਆਮ ਸਧਾਰਨ ਬੰਦੇ ਵੱਲੋਂ ਚੱਕਿਆ ਜਾਣਾ ਇਹ ਸੰਭਵ ਹੀ ਨਹੀਂ ਹੈ, ਕਿਉਂਕਿ ਇਹਨਾਂ ਨੇ ਆਪਣੀ ਮੋਨੋਪੋਲੀ ਬਣਾ ਕੇ ਰੱਖੀ ਹੋਈ ਹੈ। ਪਰ ਜੇ ਸਰਕਾਰ ਦੇ ਵੱਲੋਂ ਕਹੀਏ ਜਾਂ ਇਹਨਾਂ ਦੇ ਨੋਰਮਸ ਦੇ ਵੱਲੋਂ, ਕਿਉਂਕਿ ਮਿਨਰਲ ਮਾਈਨਿੰਗ ਫਾਊਂਡੇਸ਼ਨ ਬਣਨੀ ਹੁੰਦੀ ਹੈ ਹਰ ਉਸ ਜ਼ਿਲ੍ਹੇ ਦੇ ਵਿੱਚ ਜਿੱਥੋਂ ਮਾਈਨਿੰਗ ਕੀਤੀ ਜਾ ਸਕਦੀ ਹੁੰਦੀ ਹੈ, ਉਹਦਾ ਹੈੱਡ ਜਿਹੜਾ ਹੈ ਉੱਥੋਂ ਦਾ DC ਹੁੰਦਾ ਹੈ।
ਜੀ ਜੀ
ਤੇ ਉਹਦੇ ਵੱਲੋਂ ਜਦੋਂ ਵੀ ਮੌਨਸੂਨ ਆਉਂਦੀ ਹੈ, ਮੌਨਸੂਨ ਆਉਣ ਤੋਂ ਮਤਲਬ ਕਹਿ ਲਈਏ ਵੀ ਬਰਸਾਤ ਆਉਣ ਤੋਂ ਬਾਅਦ ਜਿੰਨਾ ਵੀ ਰੇਤਾ ਬਜਰੀ ਰੁੜ ਕੇ ਆਉਂਦਾ ਦਰਿਆਵਾਂ ਦੇ ਵਿੱਚੋਂ, ਉਹਦਾ ਪੂਰਾ ਅੰਦਾਜ਼ਾ ਲਗਾਇਆ ਜਾਂਦਾ ਵੀ ਸਾਡੇ ਕੋਲ ਇਸ ਸਾਲ ਇੰਨਾ ਮਟੀਰੀਅਲ ਇਕੱਠਾ ਹੋ ਗਿਆ ਤੇ ਅਸੀਂ ਇਹਨੂੰ ਉਹਦੀ ਔਕਸ਼ਨ ਕਰਕੇ ਤਰੀਕੇ ਦੇ ਨਾਲ ਉਹਨੂੰ ਅੱਗੇ ਸੇਲ ਕਰਨਾ ਹੁੰਦਾ।
ਜੀ ਜੀ
ਪਰ ਇਹ ਕੁਝ ਵੀ ਨਹੀਂ ਹੋ ਰਿਹਾ। ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਹਰ ਸਾਲ ਹੋਈ ਜਾ ਰਹੀ ਹੈ, ਪਰ 2007 ਤੋਂ ਲੈ ਕੇ 2025 ਦੇ ਵਿੱਚ ਅਸੀਂ ਖੜ੍ਹੇ ਹਾਂ, ਮਾਈਨਿੰਗ ਦੀ ਕੋਈ ਵੀ ਸਹੀ ਤਰੀਕੇ ਦੇ ਨਾਲ ਪਾਲਿਸੀ ਅੱਜ ਤੱਕ ਪੰਜਾਬ ਦੇ ਵਿੱਚ ਬਣੀ ਨਹੀਂ। ਜੇ ਅੱਜ ਵੀ ਦੀ ਗੱਲ ਕਰ ਲਈਏ ਵੀ ਮਾਈਨਿੰਗ ਦੀ ਲਾਸਟ 2016 ਦੀ ਮਾਈਨਿੰਗ ਪਾਲਿਸੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਉਹਦੇ ਤੋਂ ਬਾਅਦ ਅੱਜ ਤੱਕ ਮਾਈਨਿੰਗ ਪਾਲਿਸੀ ਹੈ ਨਹੀਂ। ਜੇ ਕਿਸੇ ਕੰਮ ਨੂੰ ਕਰਨ ਦੇ ਲਈ ਕਾਨੂੰਨ ਹੀ ਨਹੀਂ ਬਣਿਆ ਹੋਇਆ ਹੈ ਤੇ ਉਹ ਫਿਰ ਕਾਨੂੰਨ ਕੀ ਹੈ ਤੇ ਗੈਰ ਕਾਨੂੰਨੀ ਕੀ ਹੈ, ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ।
ਹੁਣ ਤੁਹਾਡਾ ਸੰਘਰਸ਼ ਜਿਹੜਾ ਆ ਉਹ ਕਿਸ ਰੂਪ ਦੇ ਵਿੱਚ ਚੱਲ ਰਿਹਾ ਇਸ ਵੇਲੇ?
ਦੇਖੋ, ਅਸੀਂ ਲੱਗੇ ਹੋਏ ਹਾਂ ਲਗਾਤਾਰ, ਕਿਉਂਕਿ ਅਸੀਂ ਇਹ ਲਗਾਤਾਰ ਸਰਕਾਰ ਨੂੰ ਇਹ ਕਹਿ ਰਹੇ ਹਾਂ ਤੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਇਹ ਇਲਾਕਾ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ। ਸਾਡੇ ਬਿਲਕੁਲ ਉੱਪਰਲੇ ਪਾਸੇ ਪੌਂਗ ਡੈਮ ਹੈ, ਭਾਰਤ ਦਾ ਇਕਲੌਤਾ ਮਿੱਟੀ ਦੇ ਬਣੇ ਇਕਲੌਤੇ ਬੰਨਾਂ ਦੇ ਵਿੱਚੋਂ ਬੰਨ੍ਹ ਹੈ, ਜਿਹਦੇ ਤੋਂ ਕਰੋੜਾਂ ਰੁਪਈਏ ਦੀ ਰੋਜ਼ਾਨਾ ਜਿਹੜੀ ਹੈ ਬਿਜਲੀ ਤਿਆਰ ਹੁੰਦੀ ਹੈ। ਹੇਠਾਂ ਸ਼ਾਹ ਨਹਿਰ ਬਰਾਜ ਹੈ, ਮੁਕੇਰੀਆਂ ਹਾਈਡਲ ਹੈ, ਜਿਹੜੀ ਰੋਜ਼ਾਨਾ 3 ਕਰੋੜ ਦੀ ਇਨਕਮ ਪੰਜਾਬ ਸਰਕਾਰ ਦੇ ਖਾਤੇ ਬਿਜਲੀ ਬੋਰਡ ਦੇ ਥਰੂ ਪਾਉਂਦੀ ਹੈ। ਉਹ ਤੋਂ ਇਲਾਵਾ ਸ਼ਿਵਾਲਿਕ ਦੀ ਪਹਾੜੀਆਂ ਜਿਹੜੇ ਪੂਰੇ ਪੰਜਾਬ ਨੂੰ ਜਿਹੜੇ ਆ ਫੇਫੜੇ ਆ ਕਿਹਾ ਜਾਂਦੇ ਆ, ਹਵਾ ਪੂਰੇ ਪੰਜਾਬ ਨੂੰ ਜਿਹੜੇ ਦਿੰਦੇ ਆ। ਉਸ ਤੋਂ ਇਲਾਵਾ ਪੂਰੇ ਉੱਤਰ ਭਾਰਤ ਦੇ ਵਿੱਚ ਬਾਰਿਸ਼ ਹੋਣ ਦਾ ਜਿਹੜਾ ਮੇਨ ਕਾਰਨ ਇਹ ਸ਼ਿਵਾਲਿਕ ਦੀ ਪਹਾੜੀਆਂ ਬਣਦੀਆਂ ਹੈ। ਪਰ ਜਿਸ ਪ੍ਰਕਾਰ ਦੇ ਨਾਲ ਇੱਥੇ ਮਾਈਨਿੰਗ ਹੋਈ ਜਾ ਰਹੀ ਹੈ, ਬੜੀ ਖਤਰਨਾਕ ਹੈ ਤੇ ਅੱਜ ਦੀ ਡੇਟ 'ਚ ਇੱਥੇ ਹੋਰ ਕ੍ਰਸ਼ਰਾਂ ਨੂੰ ਵਧਣਾ ਸਾਡੇ ਲਈ ਲੱਗਦਾ ਵੀ ਸਾਡੇ ਇਲਾਕੇ ਤਬਾਹ ਹੋ ਜਾਣਗੇ। ਇਸ ਕਰਕੇ ਅਸੀਂ ਜਿੱਥੇ ਜਿੱਥੇ ਸਟੋਨ ਕ੍ਰਸ਼ਰ ਜਿਨ੍ਹਾਂ ਖੇਤਰਾਂ ਦੇ ਵਿੱਚ ਉਹਨਾਂ ਨੂੰ ਮਾਨਤਾ ਦਿੱਤੀਆਂ ਜਾ ਰਹੀਆਂ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ, ਉੱਥੇ ਅਸੀਂ ਪੱਕੇ ਮੋਰਚੇ ਲਗਾ ਕੇ ਰੱਖੇ ਹੋਏ ਆ ਵੀ ਇਹਨਾਂ ਨੂੰ ਪੂਰਨ ਤੌਰ ਤੇ ਇਹਨਾਂ ਦੇ ਕਾਗਜ਼ ਜਿਹੜੇ ਰੱਦ ਕੀਤੇ ਜਾਣ। ਇਹ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ, ਨੋ ਮਾਈਨਿੰਗ ਜ਼ੋਨ ਹੈ ਤੇ ਸਾਡੇ ਪਿੰਡਾਂ ਦੀਆਂ ਆਬਾਦੀਆਂ ਹੈ। ਇੱਥੇ ਕੋਈ ਵੀ ਕ੍ਰਸ਼ਰ ਜਿਹੜਾ ਹੈ ਹੋਰ ਨਾ ਲਗਾਇਆ ਜਾਵੇ ਤੇ ਪੂਰਨ ਤੌਰ ਤੇ ਜਿੰਨੀ ਵੀ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਹੈ ਉਹ ਬੰਦ ਕੀਤਾ ਜਾਵੇ। ਤੇ ਅਸੀਂ ਜਿੱਥੇ ਵੀ ਇਹ ਲੱਗਦਾ ਪਿਆ ਉੱਥੇ ਹੁਣ ਪੱਕੇ ਮੋਰਚੇ ਲਗਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਵੱਡੇ ਐਕਸ਼ਨਾਂ ਦੇ ਵੱਲ ਨੂੰ ਜਾ ਰਹੇ।
ਜਿਹੜੇ ਪੱਕੇ ਮੋਰਚੇ ਉਹ ਮਤਲਬ ਧਰਨਿਆਂ ਦੇ ਰੂਪ ਦੇ ਵਿੱਚ ਤੁਸੀਂ ਮਤਲਬ ਡੇਲੀ ਬੈਠਦੇ ਹੋ ਕਿ ਮਤਲਬ?
ਉੱਥੇ 24 ਘੰਟੇ ਲੋਕ ਜਿਹੜੇ ਆ ਲਗਾਤਾਰ ਮੋਰਚਿਆਂ ਦੇ ਉੱਪਰ ਡਟੇ ਰਹਿੰਦੇ ਆ, ਜਿਹਦੇ ਵਿੱਚ ਸ਼ਾਮ ਦੇ ਟਾਈਮ ਵੱਡੀ ਗਿਣਤੀ ਦੇ ਵਿੱਚ ਲੋਕ ਆਪਣਾ ਇਕੱਠ ਵੀ ਕਰਦੇ ਆ, ਪਰ ਦਿਨ ਰਾਤ ਜਿਹੜਾ ਹੈ ਉੱਥੇ ਲੋਕ ਪੱਕੇ ਤੌਰ ਤੇ ਬੈਠੇ ਹੋਏ ਆ ਪਿੰਡਾਂ ਦੀਆਂ ਆਪਣੀਆਂ ਆਬਾਦੀਆਂ ਦੇ ਵਿੱਚ, ਜਿੱਥੇ ਜਿੱਥੇ ਸਟੋਨ ਕ੍ਰਸ਼ਰ ਲੱਗੇ ਹੋਏ ਆ।
ਠੀਕ ਹੈ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਪਲੇਟਫਾਰਮ ਤੇ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ।
ਦਰਸ਼ਕਾਂ ਨੂੰ ਜਾਣਕਾਰੀ ਵੀ ਦਿੱਤੀ ਆ ਤੇ ਦੂਜੇ ਦਰਸ਼ਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਜਿਹੜਾ ਏਰੀਆ ਸਾਡਾ ਪੰਜਾਬ ਦਾ ਹੀ ਹਿੱਸਾ ਆ, ਇਹ ਨੁਕਸਾਨ ਵੀ ਕਰ ਦੇਣਾ ਕਾਫੀ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ।